ਕਿ ਮੰਨ ਲਓ ਇਹ ਗ੍ਰੰਥੀ ਨਾ ਹੁੰਦਾ, ਇਹਦੀ ਜਗ੍ਹਾ ਕੋਈ ਬੰਦਾ ਹੋਰ ਹੁੰਦਾ, ਬੇਅਦਬੀ ਤੇ ਕਰ ਗਿਆ ਹੀ ਨਾ। ਤੁਹਾਨੂੰ ਕਦੋਂ ਪਤਾ ਲੱਗਾ? ਤੁਹਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਮਹਾਰਾਜ ਜੀ ਪ੍ਰਕਾਸ਼ ਕੀਤਾ। ਕੈਮਰਿਆਂ ਦੇ ਸਿਰ ਤੇ ਛੱਡਤਾ ਮਹਾਰਾਜ ਨੂੰ। ਸਮਝੋ ਮੇਰੀ ਗੱਲ, ਕੈਮਰੇ ਘਟਨਾ ਹੋਈ ਦੀ ਗੱਲ ਦੱਸ ਸਕਦੇ ਨੇ ਵੀ ਇੱਥੇ ਕੁਝ ਵਾਪਰ ਗਿਆ, ਪਰ ਅਗਲੇ ਨੇ ਤੇ ਕੈਮਰੇ ਪੱਟ ਤੇ ਜਾ ਕੇ ਕੈਮਰੇ ਤੇ ਆਇਆ ਹੀ ਨਹੀਂ। bhagwantman ਦੀ ਕੋਠੀ ਕੈਮਰੇ ਲੱਗੇ ਨੇ, ਕੋਈ ਬੰਦਾ ਨਹੀਂ ਹੈ। ਦੁਨਿਆਵੀ ਮੁੱਖ ਮੰਤਰੀ ਆ ਉਹ, ਕਿਸੇ ਵੀ ਡੀਐਸਪੀ, ਐਸਪੀ, ਜਿੰਨੇ ਵੀ ਦੁਨਿਆਵੀ ਰੁਤਬੇ ਨੇ, ਜੱਜ ਸਾਹਿਬਾਨ, ਉਹਨਾਂ ਦੇ ਕੋਠੀਆਂ ਅੱਗੇ ਇਕੱਲੇ ਕੈਮਰੇ ਲੱਗੇ ਨੇ। ਤੁਸੀਂ ਗਰਿੱਲਾਂ ਲਵਾ ਲਓ, ਗੇਟ ਲਵਾ ਲਓ, ਜੋ ਮਰਜ਼ੀ ਕਰ ਲਓ, ਫਿਰ ਰੁਕੀ ਤਾਂ ਨਹੀਂ ਨਾ ਹੁਣ ਗਰਿੱਲਾਂ ਨਾਲ। ਫਿਰ ਆਪਾਂ ਆਖਦੇ ਹਾਂ ਵੀ ਗ੍ਰੰਥੀ ਸਿੰਘ, ਇਹ ਤਾਂ ਗ੍ਰੰਥੀ ਸਿੰਘ ਨੇ ਕੀਤੀ, ਨਹੀਂ ਗ੍ਰੰਥੀ ਸਿੰਘ ਨੇ ਕੀਤੀ, ਇਹ ਗ੍ਰੰਥੀ ਸਿੰਘ ਦਾ ਸਾਲਾ ਸੀ ਜਿਹਨੇ ਬੇਅਦਬੀ ਕੀਤੀ ਆ।
ਕਰਾਉਣਾ ਹੀ ਕਰਾਉਣਾ, ਬੇਫਿਕਰ ਰਹੋ ਜੀ ਬਾਬਾ ਜੀ।
ਇਸ ਗੱਲ ਦਾ ਪੰਪ ਦੇ ਰਹੀ ਆ, ਵੇਖੋ ਜੀ ਕਿੰਨੇ ਸਿਆਣੇ ਸੀ ਪਿੰਡ ਵਾਲੇ, ਇਹਨਾਂ ਨੇ ਬਿਲਕੁਲ ਰੌਲਾ ਨਹੀਂ ਪਾਇਆ, ਕੋਈ ਇਹਨਾਂ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਲੋਕੀ ਰੌਲਾ ਪਾਉਂਦੇ ਨੇ, ਡਾਂਗਾਂ ਚੁੱਕ ਲੈਂਦੇ ਨੇ, ਲਲਾਲਾ ਕਰਦੇ ਨੇ, ਲੋਕ ਜਾਮ ਲਾਉਂਦੇ ਆ। ਜਦੋਂ ਆਪਾਂ ਗੱਲ ਕੀਤੀ ਉਹ ਅੱਗੋਂ ਫਿਰ ਨਾਰਾਜ਼ ਹੁੰਦੇ ਆ ਕਿ ਸਾਨੂੰ ਤੁਸੀਂ ਇਉਂ ਕਿਉਂ ਕਹਿੰਦੇ ਹੋ, ਕਿਉਂਕਿ ਬੰਦੇ ਜਿਹੜੇ ਨੇ ਬੇਅਦਬੀ ਕੀਤੀ ਆ, ਹੁਣ ਉਹ ਬੰਦੇ ਦਾ ਪਤਾ ਲੱਗ ਗਿਆ, ਕੈਮਰੇ 'ਚ ਪਤਾ ਲੱਗ ਗਿਆ, ਬੰਦਾ ਮੰਨ ਗਿਆ ਵੀ ਮੈਂ ਬੇਅਦਬੀ ਕੀਤੀ ਹੈ।
ਬਹਿ ਜਾਓ ਬਾਈ ਯਾਰ, ਆਪਾਂ ਆਪ ਹੀ ਨਹੀਂ ਬਹਿੰਦੇ ਯਾਰ, ਆ ਜਾਓ ਯਾਰ।
ਬਹਿ ਜਾਓ, ਬਹਿ ਜਾਓ।
ਹੁਣ ਉਹਦੇ ਦੋ ਇਲਾਜ ਨੇ, ਇੱਕ ਪੰਥ ਦਾ ਇਲਾਜ ਆ ਤੇ ਇੱਕ ਸਟੇਟ ਦਾ ਇਲਾਜ ਆ। ਹੁਣ ਉੱਥੇ ਅਸੀਂ ਕੀ ਕਰਨਾ, ਸਟੇਟ ਨੇ ਆਪਣਾ ਇਲਾਜ ਕਰਤਾ ਜੀ। ਇਹ ਗੱਲ ਦਮਦਮਾ ਸਾਹਿਬ ਦੇ ਤਖਤ ਸਾਹਿਬ ਆ ਉਹ, ਉਹਨਾਂ ਦੇ ਹੈੱਡ ਗ੍ਰੰਥੀ ਸਾਡੇ ਵਿੱਚ ਮੌਜੂਦ ਬੈਠੇ ਨੇ ਤੇ ਮੈਂ ਉਹਨਾਂ ਨੂੰ ਇਹ ਪੜ੍ਹ ਕੇ ਸੁਣਾਇਆ। ਉਹਨਾਂ ਨੇ ਮੈਨੂੰ ਇਹ ਵੀ ਨਹੀਂ ਕਿਹਾ ਹੈਗਾ ਵੀ ਸਿੰਘ ਸਾਹਿਬ ਇਹ ਤਖਤ ਸਾਹਿਬ ਦੀ ਫੈਸਲਾ ਆ, ਇਹ ਲਾਗੂ ਹੋਣਾ ਚਾਹੀਦਾ। ਪਰ ਸਿੰਘਾਂ ਨੇ ਕਿਹਾ ਵੀ ਨਹੀਂ, ਹਰ ਹਾਲਤ 'ਚ ਇੱਥੋਂ ਮਹਾਰਾਜ ਸਰੂਪ ਜਾਣਾ ਚਾਹੀਦਾ। ਇਹ ਸਾਰਾ ਪਿੰਡ ਗਲ 'ਚ ਤਖਤੀਆਂ ਪਾ ਕੇ ਤਖਤ ਸਾਹਿਬ ਤੇ ਜੋ ਹੁਕਮ ਲੱਗੂਗਾ ਉਹਨਾਂ ਨੇ ਉਵੇਂ ਹੀ ਕੀਤਾ। ਅਕਾਲ ਤਖਤ ਸਾਹਿਬ ਦਾ ਹੁਕਮ ਆ ਗਿਆ ਕਿ ਜੇ ਪਹਿਰੇਦਾਰੀ ਤੁਸੀਂ ਨਹੀਂ ਕਰਦੇ ਤੇ ਤੁਹਾਡੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਪਹਿਰੇਦਾਰ ਹੋਏਗਾ ਤੇ ਡੱਕ ਹੀ ਸਕੇਗਾ। ਵੱਧ ਤੋਂ ਵੱਧ ਇਹ ਆ ਵੀ ਉਹ ਬੇਅਦਬੀ ਕਰਦੇ, ਪਰ ਉਹ ਜਾ ਤਾਂ ਨਹੀਂ ਸਕਦਾ। ਕਹਿੰਦੇ ਵੀ ਦਰਬਾਰ ਸਾਹਿਬ ਪਹਿਰੇਦਾਰੀ ਹੁੰਦੀ, ਮੈਂ ਕਿਹਾ ਫਿਰ ਪਹਿਰੇਦਾਰੀ ਹੁੰਦੀ ਸੀ ਤੇ ਪਹਿਰੇਦਾਰੀ ਕੀਤੀ, ਅਗਲਿਆਂ ਨੇ ਵਾਪਸ ਤਾਂ ਨਹੀਂ ਆਉਣ ਦਿੱਤਾ। ਇਹ ਜੀ ਮਾਰ ਦਿੱਤਾ, ਉਹਦਾ ਫਿਰ ਪਤਾ ਨਹੀਂ ਲੱਗਾ। ਮੈਂ ਕਿਹਾ ਜਿਹੜੇ ਜਿਉਂਦੇ ਨੇ ਬਾਕੀ ਬਾਕੀਆਂ ਦਾ ਪਤਾ ਕਰ ਲਿਆ ਆਪਾਂ? ਤੁਸੀਂ ਗੱਲ ਨਹੀਂ ਵੀ ਕੀਤੀ ਤਾਂ ਵੀ ਸਾਨੂੰ ਪਤਾ ਲੱਗ ਗਿਆ ਕਿਤੋਂ ਨਾ ਕਿਤੋਂ ਅਸੀਂ ਪਹੁੰਚ ਗਏ ਹਾਂ। ਜਦ ਗੱਲ ਪੁਲਿਸ ਕੋਲ ਪਹੁੰਚ ਗਈ ਜੀ ਤੇ ਪੰਥ ਕੋਲ ਕਿਉਂ ਨਾ ਪਹੁੰਚੇ?
ਕੱਟੂ ਬਰਨਾਲਾ ਦੇ ਵਿੱਚ ਇੱਕ ਬੇਅਦਬੀ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜੇ ਜਾਂਦੇ ਨੇ ਬਲੇਡ ਮਾਰ ਕੇ। ਦੋ ਜਿਹੜੇ ਮੁਲਜ਼ਮ ਦੋਸ਼ੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਘਟਨਾ ਤਿੰਨ ਤੋਂ ਸਤਾਈ ਪੱਚੀ ਤਰੀਕ ਦੇ ਵਿੱਚ ਵਿੱਚ ਦੀ ਸੀਗੀ। ਇਸ ਉੱਤੇ ਕੀ ਗੱਲਬਾਤ ਹੋਈ ਹੈ? ਜਥੇਬੰਦੀਆਂ ਉੱਥੇ ਪਹੁੰਚਦੀਆਂ ਨੇ, ਪੁਲਿਸ ਪ੍ਰਸ਼ਾਸਨ ਕੋਲ ਗੱਲਬਾਤ ਕਰਦੀਆਂ ਨੇ। ਪੁਲਿਸ ਨੇ ਸਾਰੀ ਚੀਜ਼ ਵੀ ਸਮਝਾ ਦਿੱਤੀ ਕਿ ਇਸ ਤਰੀਕੇ ਦੇ ਨਾਲ ਇਹਨਾਂ ਨੇ ਬੇਅਦਬੀ ਕੀਤੀ। ਬੇਅਦਬੀ ਕਰਨ ਵਾਲੇ ਕੌਣ ਸੀਗੇ? ਗੁਰੂ ਘਰ ਦੇ ਵਜ਼ੀਰ ਸੀਗੇ, ਗ੍ਰੰਥੀ ਸਿੰਘ ਸੀਗੇ। ਇੱਕ ਗ੍ਰੰਥੀ ਸਿੰਘ ਦਾ ਹਜੇ ਕਲੀਅਰ ਨਹੀਂ ਹੋ ਰਿਹਾ, ਦੂਜਾ ਜਿਹੜਾ ਉਸਦਾ ਸਾਲਾ ਸੀਗਾ ਜੋ ਪ੍ਰਕਾਸ਼ ਕਰਦਾ ਸੀਗਾ ਰੋਜ਼ ਉਸੇ ਸਰੂਪ ਨੂੰ, ਤੇ ਉਹਦੀ ਗਲਤੀ ਸਾਰੀ ਨਿਕਲੀ ਆ, ਉਹਨੇ ਜਿਹੜੇ ਨੇ ਅੰਗ ਪਾੜੇ ਸੀਗੇ। ਬਾਬਾ ਬਖਸ਼ੀਸ਼ ਸਿੰਘ ਜੀ ਉੱਥੇ ਪਹੁੰਚੇ ਹੋਏ ਸੀਗੇ, ਗੱਲਬਾਤ ਕਰਦੇ ਆ ਤੇ ਇਹਨਾਂ ਨੇ ਸਾਰਾ ਕੁਝ ਦੇਖਿਆ, ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਵੀ ਕੀਤੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ ਅੰਗ ਪਾੜੇ ਗਏ, ਬਲੇਡ ਮਾਰੇ ਗਏ, ਗਿਣਤੀ ਵੀ ਉਹ ਸੰਗਤ ਦਿਖਾ ਰਹੀ ਸੀਗੀ ਇਸ ਤਰੀਕੇ ਦੇ ਨਾਲ ਹੈ। ਇਹ ਘਟਨਾਵਾਂ ਇੱਕ ਤਾਂ ਹੁੰਦਾ ਸੀਗਾ ਕਿ ਕੋਈ ਬਾਹਰ ਲਾ ਕੇ ਵਿਅਕਤੀ ਕਰ ਜਾਂਦਾ, ਡਰ ਪੈ ਜਾਂਦਾ ਸੀ ਮਨ ਦੇ ਵਿੱਚ ਵੀ ਪਹਿਰਾ ਲਾ ਲਓ। ਹੁਣ ਤਾਂ ਘਰ ਦੇ ਵਜ਼ੀਰ ਵੀ ਇਸ ਤਰੀਕੇ ਨਾਲ ਕਈ ਕਰਨ ਲੱਗ ਗਏ।
ਨਹੀਂ, ਇਹ ਪ- ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਬੜੇ ਥਾਵਾਂ ਤੇ ਇਵੇਂ ਦੀਆਂ ਘਟਨਾਵਾਂ ਪਹਿਲਾਂ ਵਾਪਰੀਆਂ ਨੇ। ਦੋ ਹਜ਼ਾਰ ਪੰਦਰਾਂ ਤੋਂ ਚੌਵੀ ਆ ਗਿਆ ਜੀ, ਤੇ ਮੈਂ ਕਹਿੰਦਾ ਵੀ ਜੇ ਇੰਨੇ ਸਾਲ ਡੰਗਰਾਂ ਨੂੰ ਵੀ ਆਪਾਂ ਮ- ਮਤਲਬ ਕਿ ਰੋਜ਼ ਡੰਡਾ ਮਾਰ ਕੇ ਮੋੜੀਏ ਨਾ, ਤਾਂ ਉੱਧਰ ਨੂੰ ਜਾਂਦੇ ਨਹੀਂ ਹੈਗੇ ਵੀ ਇੱਧਰੋਂ ਸਾਨੂੰ ਡੰਡਾ ਪੈਂਦਾ, ਆਪਾਂ ਇਸ ਪਾਸੇ ਨਹੀਂ ਜਾਣਾ।
ਹੂੰ ਹੂੰ
ਡੰਗਰ ਵੀ ਸਮਝ ਜਾਂਦੇ ਨੇ ਨਾ, ਤੇ ਸਾਡਾ ਦਿਮਾਗ ਆ।
ਬਿਲਕੁਲ।
ਲਗਾਤਾਰ ਅਸੀਂ ਆਪਾਂ ਅਪਰੋਚ ਕਰ ਰਹੇ ਹਾਂ ਇਸ ਗੱਲ ਦੀ
ਹੂੰ
ਕਿ ਪਹਿਰੇਦਾਰੀ ਬਿਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਰੁਕ ਨਹੀਂ ਸਕਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਹੂੰ
ਔਰ ਉਹ ਗੱਲ ਸਾਬਤ ਹੋ ਗਈ ਆ।
ਹੂੰ
ਹੁਣ ਗੱਲ ਇਹ ਆ ਜਾਂਦੀ ਹੈ ਵੀ ਜੇ ਗ੍ਰੰਥੀ ਸਿੰਘ ਬੇਅਦਬੀ ਕਰੇ ਫੇਰ ਉਹਨੂੰ ਕੌਣ ਡੱਕ ਸਕਦਾ? ਕਿਉਂ ਨਹੀਂ ਡੱਕ ਸਕਦਾ?
ਹੂੰ
ਜੇ ਪਹਿਰੇਦਾਰ ਹੋਏਗਾ,
ਹੂੰ
ਪਹਿਰੇਦਾਰ ਹੋਏਗਾ ਤੇ ਡੱਕ ਹੀ ਸਕੇਗਾ। ਵੱਧ ਤੋਂ ਵੱਧ ਇਹ ਆ ਵੀ ਉਹ ਬੇਅਦਬੀ ਕਰਦੇ, ਪਰ ਉਹ ਜਾ ਤਾਂ ਨਹੀਂ ਸਕਦਾ ਕਿ ਭਾਜੂ ਉੱਥੋਂ।
ਹੂੰ ਹੂੰ ਹੂੰ
ਹੁਣ ਮ- ਮਸਲਾ ਇਹ ਬੜਾ ਗੰਭੀਰ ਆ। ਕਹਿੰਦੇ ਵੀ ਦਰਬਾਰ ਸਾਹਿਬ ਪਹਿਰੇਦਾਰੀ ਹੁੰਦੀ, ਮੈਂ ਕਿਹਾ ਫਿਰ ਪਹਿਰੇਦਾਰੀ ਹੁੰਦੀ ਸੀ ਤੇ ਪਹਿਰੇਦਾਰੀ ਕੀਤੀ, ਅਗਲਿਆਂ ਨੇ ਵਾਪਸ ਤਾਂ ਨਹੀਂ ਆਉਣ ਦਿੱਤਾ ਕਿ ਵਾਪਸ ਆਏ ਜੀ?
ਹੂੰ ਨਹੀਂ ਹੈ।
ਇਹ ਜੀ ਮਾਰ ਦਿੱਤਾ, ਉਹਦਾ ਫਿਰ ਪਤਾ ਨਹੀਂ ਲੱਗਾ। ਮੈਂ ਕਿਹਾ ਜਿਹੜੇ ਜਿਉਂਦੇ ਨੇ ਬਾਕੀ ਬਾਕੀਆਂ ਦਾ ਪਤਾ ਕਰ ਲਿਆ ਆਪਾਂ? ਕੀ ਕਰ ਲਿਆ ਬਾਕੀਆਂ ਦਾ ਪਤਾ? ਵੀ ਪਤਾ ਲੱਗ ਗਿਆ ਕਿੱਥੋਂ ਆਏ ਸੀ, ਕਿਉਂ ਆਏ ਸੀ, ਕਿਵੇਂ ਆਏ, ਕੁਝ ਨਹੀਂ ਪਤਾ ਲੱਗਾ ਜੀ।
ਹੂੰ
ਪਰ ਘੱਟੋ ਘੱਟ ਫਿਰ ਜਿਹੜਾ ਆਏ ਉਹ ਤਾਂ ਨਾ ਵਾਪਸ ਜਾਏ।
ਹੂੰ
ਹੁਣ ਸਾਡੇ 'ਚ ਕੀ ਆ ਕਿ ਅਸੀਂ ਸ- ਸਾਡੀ ਜਿਹੜੀ ਸਾਂਝ ਆਪੇ 'ਚ
ਹੂੰ
ਉਹ ਸਾਂਝ ਨੂੰ ਅਸੀਂ ਪਹਿਲੇ ਨੰਬਰ ਤੇ ਰੱਖ ਲਿਆ ਜੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸੈਕਿੰਡ ਰੱਖ ਲਿਆ ਜੀ।
ਹੂੰ
ਸੈਕੰਡਰੀ ਰੱਖ ਲਿਆ, ਇਸ ਕਰਕੇ ਸੈਕਿੰਡ ਮੈਂ ਕਹਿਣ ਡਿਆ ਕਿ ਤਿੰਨ ਤਰੀਕ ਨੂੰ ਇਹ ਘਟਨਾ ਹੁੰਦੀ ਹੈ
ਹੂੰ ਬਿਲਕੁਲ।
ਤੇ ਕੱਲ੍ਹ ਡੇਟ ਵੇਖ ਲਓ ਕਿੰਨੀ ਹੈ।
ਹੂੰ
ਇੰਨੀ ਕੋਸ਼ਿਸ਼ ਕੀਤੀ ਗਈ ਵੀ ਉਹ ਕਹਿੰਦੇ ਆ ਵੀ ਸਾਨੂੰ ਚੀਸ ਆ ਗੁਰੂ ਗ੍ਰੰਥ ਸਾਹਿਬ ਦੀ, ਇਸ ਕਰਕੇ ਸਾਡਾ ਤਾਂ ਧਿਆਨ ਇਹ ਆ ਕਿ ਬੰਦੇ ਲੱਭੀਏ, ਸਾਡਾ ਧਿਆਨ ਇਸ ਗੱਲ ਨਹੀਂ ਵੀ ਗੱਲ ਕਰੀਏ।
ਹੂੰ ਹੂੰ
ਮੈਂ ਕਿਹਾ ਵੀ ਮਸਲਾ ਇਹ ਨਹੀਂ ਹੈ ਵੀ ਤੁਸੀਂ ਗੱਲ ਕਰੋ ਜਾਂ ਨਾ ਕਰੋ,
ਹੂੰ
ਤੁਸੀਂ ਗੱਲ ਨਹੀਂ ਵੀ ਕੀਤੀ ਤਾਂ ਵੀ ਸਾਨੂੰ ਪਤਾ ਲੱਗ ਗਿਆ ਕਿਤੋਂ ਨਾ ਕਿਤੋਂ ਅਸੀਂ ਪਹੁੰਚ ਗਏ ਹਾਂ।
ਹੂੰ
ਜਦ ਗੱਲ ਪੁਲਿਸ ਕੋਲ ਪਹੁੰਚ ਗਈ ਜੀ ਤੇ ਪੰਥ ਕੋਲ ਕਿਉਂ ਨਾ ਪਹੁੰਚੇ?
ਹੂੰ ਬਿਲਕੁਲ।
ਜਦ ਸਟੇਟ ਕੋਲ ਗੱਲ ਆ ਗਈ ਫਿਰ ਪੁਲਿਸ ਉਹਨਾਂ ਨੂੰ ਇਸ ਗੱਲ ਦਾ ਪੰਪ ਦੇ ਰਹੀ ਆ, ਵੇਖੋ ਜੀ ਕਿੰਨੇ ਸਿਆਣੇ ਸੀ ਪਿੰਡ ਵਾਲੇ, ਇਹਨਾਂ ਨੇ ਬਿਲਕੁਲ ਰੌਲਾ ਨਹੀਂ ਪਾਇਆ, ਕੋਈ ਇਹਨਾਂ ਨੇ ਇਹੋ ਜਿਹੀ ਗੱਲ ਨਹੀਂ ਕੀਤੀ।
ਹੂੰ
ਲੋਕੀ ਰੌਲਾ ਪਾਉਂਦੇ ਨੇ, ਡਾਂਗਾਂ ਚੁੱਕ ਲੈਂਦੇ ਨੇ, ਲੜਾਲਾ ਕਰਦੇ ਨੇ, ਲੋਕ ਜਾਮ ਲਾਉਂਦੇ ਆ। ਸਟੇਟ ਨੂੰ ਐਂ ਲੱਗਦਾ ਵੀ ਜਿਹੜਾ ਅਸੀਂ ਰੌਲਾ ਪਾਉਂਦੇ ਹਾਂ, ਜਾਮ ਲਾਉਂਦੇ ਹਾਂ, ਅਸੀਂ ਪਾਗਲ ਹਾਂ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਹੁਣ ਵੀ ਮੈਂ ਇਹ ਗੱਲ ਕਹਿ ਰਿਹਾ ਕਿ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਨਹੀਂ ਪਤਾ ਕਿੰਨੀ ਤੇਜ਼ੀ ਨਾਲ ਕਾਰਵਾਈ ਕੀਤੀ ਹੋਊਗੀ, ਕਿੰਨੀ ਉਹ ਕੀਤੀ ਹੋਊਗੀ, ਕੋਈ ਪਤਾ ਨਹੀਂ ਹੈਗਾ।
ਹੂੰ
ਜਦੋਂ ਆਪਾਂ ਗੱਲ ਕੀਤੀ ਉਹ ਅੱਗੋਂ ਫਿਰ ਨਾਰਾਜ਼ ਹੁੰਦੇ ਆ ਕਿ ਸਾਨੂੰ ਤੁਸੀਂ ਉਹ ਕਿਉਂ ਕਹਿੰਦੇ ਹੋ, ਕਿਉਂਕਿ ਬੰਦੇ ਜਿਹੜੇ ਨੇ ਬੇਅਦਬੀ ਕੀਤੀ ਆ, ਹੁਣ ਉਹ ਬੰਦੇ ਦਾ ਪਤਾ ਲੱਗ ਗਿਆ, ਕੈਮਰੇ 'ਚ ਪਤਾ ਲੱਗ ਗਿਆ, ਬੰਦਾ ਮੰਨ ਗਿਆ ਵੀ ਮੈਂ ਬੇਅਦਬੀ ਕੀਤੀ ਹੈ।
ਹੂੰ ਹੂੰ
ਠੀਕ ਹੈ ਜੀ। ਹੁਣ ਉਹਦੇ ਦੋ ਇਲਾਜ ਨੇ, ਇੱਕ ਪੰਥ ਦਾ ਇਲਾਜ ਆ ਤੇ ਇੱਕ ਸਟੇਟ ਦਾ ਇਲਾਜ ਆ।
ਹੂੰ ਹੂੰ ਹੂੰ
ਹੁਣ ਉੱਥੇ ਅਸੀਂ ਕੀ ਕਰਨਾ, ਸਟੇਟ ਨੇ ਆਪਣਾ ਇਲਾਜ ਕਰਤਾ ਜੀ।
ਹੂੰ
ਜਿਹੜਾ ਤਖਤ ਸਾਹਿਬ ਵੱਲੋਂ ਹੁਕਮ ਆ, ਉਹ ਹੁਕਮਨਾਮਾ ਜਿਹੜਾ ਤਖਤ ਸਾਹਿਬ ਵੱਲੋਂ ਹੈ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ ਤੁਹਾਡੇ ਚੈਨਲ 'ਤੇ।
ਹੂੰ
ਉਹ ਹੁਕਮਨਾਮੇ ਦੇ ਵਿੱਚ ਜਿਹੜੀ ਗੱਲ ਆ, ਉਹ ਜਦੋਂ ਆਪਾਂ ਸਾਰੀ ਸੰਗਤ ਦੇ ਵਿੱਚ ਕੀਤੀ ਤਾਂ ਬਿਲਕੁਲ ਉੱਥੇ ਤਖਤ ਦਮਸਮਾ ਦਮਦਮਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸੀਗੇ, ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ ਵੀ ਉਹਨਾਂ ਦਾ ਨਾਂ ਕੀ ਸੀ, ਉਹ ਹੈੱਡ ਗ੍ਰੰਥੀ ਵਿੱਚ ਸਾਡੇ ਮੌਜੂਦ ਸੀ।
ਹੂੰ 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 ਜੀ। ਹੂੰ
ਤੇ ਮੈਂ ਉਹਨਾਂ ਨੂੰ ਸੰਬੋਧਨ ਹੋ ਕੇ ਪੁੱਛਿਆ ਜੀ, ਮੈਂ ਕਿਹਾ ਇਹਦੇ ਬਾਰੇ ਤੁਸੀਂ ਦੱਸੋ ਵੀ ਹੁਣ ਕੀ ਕਰਨਾ ਆਪਾਂ।
ਜੋ ਅਕਾਲ ਤਖਤ ਸਾਹਿਬ ਦਾ ਫਰਮਾਨ ਹੈ ਜੋ ਉੱਥੋਂ ਜਾਰੀ ਹੋਇਆ ਆ, ਉਸ ਬਾਰੇ ਤੁਸੀਂ ਗ੍ਰੰਥੀ ਸਿੰਘ ਨੂੰ ਪੁੱਛਿਆ?
ਹਾਂ ਬਿਲਕੁਲ ਜੀ, ਹੈੱਡ ਗ੍ਰੰਥੀ ਸਾਹਿਬ ਨੂੰ ਉੱਥੇ ਹੀ ਪੁੱਛਿਆ ਜੀ ਮੈਂ।
ਹੂੰ ਹੂੰ
ਤੇ ਇਹ ਭਾਈ ਗੁਰਪ੍ਰੀਤ ਸਿੰਘ ਜਿਹੜੇ ਨੇ ਟਹਿਲ ਸੇਵਾ ਵਾਲੇ ਨਾ, ਉਹਨਾਂ ਨੇ ਮੈਨੂੰ ਇਹ ਦਿੱਤਾ ਸੀਗਾ।
ਹੂੰ ਹੂੰ
ਇਹਦੇ ਵਿੱਚ ਹੁਣ ਸਿੱਧਾ ਤੇ ਸਪਸ਼ਟ ਜਿਹੜਾ ਆ, ਪੰਜ ਸਿੰਘ ਸਾਹਿਬਾਨਾਂ ਦੇ ਜਿਹੜੇ ਸਾਈਨ ਨੇ, ਇਹ ਹੋਇਆ ਹੋਇਆ। ਇਹ ਮੈਂ ਇੱਕ ਮਿੰਟ ਆ ਕਰਿਓ ਮਾੜਾ ਜਿਹਾ ਨੂੰ।
ਇਹ ਹੈਗਾ ਜੀ ਅੱਜ ਮਿਤੀ ਜਿਹੜਾ ਆ ਇੰਨੀ ਇੰਨੀ ਹਾਰਡ ਸੰਮਤ ਇੰਨਾ ਇੰਨਾ ਚੌਦਾਂ ਜੁਲਾਈ ਵੀਹ ਸੌ ਚੌਵੀ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੁੰਦੀ ਹੈ, ਤਾਂ ਉਹ 'ਚ ਫੈਸਲਾ ਕੀ ਲਿਆ ਜਾਂਦਾ ਹੈ? ਫੈਸਲਾ ਇਹ ਲਿਆ ਜਾਂਦਾ ਹੈ ਕਿ ਹਰੇਕ ਗੁਰਦੁਆਰਾ ਸਾਹਿਬ ਵਿੱਚ ਚੌਵੀ ਘੰਟੇ ਲਈ ਪੱਕੇ ਤੌਰ ਤੇ ਸੇਵਾਦਾਰਾਂ ਦੀ ਡਿਊਟੀ ਯਕੀਨੀ ਬਣਾਈ ਜਾਵੇ। ਇਸ ਵਿੱਚ ਕੋਤਾਹੀ ਪਾਈ ਜਾਣ ਤੇ ਜਾਂ ਬੇਅਦਬੀ ਹੋਣ ਦੀ ਸੂਰਤ ਵਿੱਚ ਗੁਰਦੁਆਰਾ ਸਾਹਿਬ ਜੀ ਦੇ ਗ੍ਰੰਥੀ ਸਿੰਘ ਸਮੇਤ ਸਮੁੱਚੀ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਵੇਗੀ ਅਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਜਦੋਂ ਇਹ ਗੱਲ ਦਮਦਮਾ ਸਾਹਿਬ ਦੇ ਤਖਤ ਸਾਹਿਬ ਆ ਉਹ ਉਹਨਾਂ ਦੇ ਹੈੱਡ ਗ੍ਰੰਥੀ ਸਾਡੇ ਵਿੱਚ ਮੌਜੂਦ ਬੈਠੇ ਨੇ ਤੇ ਮੈਂ ਉਹਨਾਂ ਨੂੰ ਪੜ੍ਹ ਕੇ ਸੁਣਾਇਆ। ਉਹਨਾਂ ਨੇ ਮੈਨੂੰ ਇਹ ਵੀ ਨਹੀਂ ਕਿਹਾ ਹੈਗਾ ਵੀ ਸਿੰਘ ਸਾਹਿਬ ਇਹ ਤਖਤ ਸਾਹਿਬ ਦੀ ਫੈਸਲਾ ਆ, ਇਹ ਲਾਗੂ ਹੋਣਾ ਚਾਹੀਦਾ। ਚੁੱਪ। ਮਸਲਾ ਕੀ ਆ? ਇੱਕ ਦੂਜੇ ਦੇ ਪ੍ਰਭਾਵ ਹੇਠ ਨੇ, ਇੱਕ ਦੂਜੇ ਦੇ ਪ੍ਰਭਾਵ ਹੇਠ ਨੇ। ਜਿਹੜਾ ਜਿਹਦੇ ਨਾਲ ਸੈੱਟ ਏ ਉਹ ਉਨੀ ਕੁ ਉਹਦੀ ਕਰ ਲੈਂਦਾ ਜੀ। ਮੈਂ ਤੁਹਾਨੂੰ ਦੱਸਦਾ, ਇੱਥੇ ਮੋਹਲਗੜ੍ਹ ਪਿੰਡ ਦੇ ਵਿੱਚ ਬੇਅਦਬੀ ਹੋਈ। ਹੁਣ ਗੱਲ ਮੁਕਾਓ ਜੀ, ਜਿਵੇਂ ਮੈਂ ਕਿਹਾ ਵੀ ਜਿਹੜਾ ਜਿੱਥੇ ਸੂਤ ਪੈਂਦਾ ਉਹ ਮੇਰਾ ਭਾਈਚਾਰਾ ਸੀ, ਮੰਨ ਲਓ ਸਾਡੇ ਨਾਲ ਰਿਲੇਟਡ ਸਨ, ਤੇ ਸਾਨੂੰ ਪਤਾ ਇਹ ਗੱਲ ਦਾ ਸੀ, ਪਤਾ ਕਰ ਲਿਆ ਵੀ ਮੁੰਡਾ ਜਿਹੜਾ ਉਹ ਠੀਕ ਨਹੀਂ ਸੀ ਹੈਗਾ। ਪਰ ਸਿੰਘਾਂ ਨੇ ਕਿਹਾ ਵੀ ਨਹੀਂ, ਹਰ ਹਾਲਤ 'ਚ ਇੱਥੋਂ ਮਹਾਰਾਜ ਸਰੂਪ ਜਾਣਾ ਚਾਹੀਦਾ। ਇਹ ਸਾਰਾ ਪਿੰਡ ਗਲ 'ਚ ਤਖਤੀਆਂ ਪਾ ਕੇ ਤਖਤ ਸਾਹਿਬ ਤੇ ਜੋ ਹੁਕਮ ਲੱਗੂਗਾ ਉਹਨਾਂ ਨੇ ਉਵੇਂ ਹੀ ਕੀਤਾ ਜੀ, ਉਵੇਂ ਜਾ ਕੇ ਮੰਗੀ ਲੈਣੀ।
ਮਾਫੀ ਮੰਗੀ ਸੀ ਬਕਾਇਦਾ ਜਾ ਕੇ, ਸਜ਼ਾ ਜੋ ਅਕਾਲ ਤਖਤ ਸਾਹਿਬ ਨੇ ਦਿੱਤੀ ਧਾਰਮਿਕ।
ਹੁਣ ਜਦੋਂ ਇੱਥੇ ਗੱਲ ਆਈ ਆ, ਇਹਦੇ ਵਿੱਚ ਜਿਹੜਾ ਆ ਤਖਤ ਸਾਹਿਬ ਦਾ ਹੁਕਮ ਵੀ ਆ ਗਿਆ ਜੀ। ਅਕਾਲ ਤਖਤ ਸਾਹਿਬ ਦਾ ਹੁਕਮ ਆ ਗਿਆ ਕਿ ਜੇ ਪਹਿਰੇਦਾਰੀ ਤੁਸੀਂ ਨਹੀਂ ਕਰਦੇ ਤੇ ਤੁਹਾਡੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਬਾਅਦ ਚ ਉਹ ਸਾਡੇ ਨਾਲ ਮੀਡੀਆ ਦੇ ਵਿੱਚ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਤਾਂ ਪਹਿਰਾ ਪੂਰਾ, ਕਹਿੰਦੇ ਲੋਹੇ ਦੀਆਂ ਗਰਿੱਲਾਂ ਲਾਈਆਂ ਹੋਈਆਂ ਨੇ, ਗੇਟ ਲਾਏ ਹੋਏ ਨੇ, ਅੰਦਰ ਕੋਈ ਨਹੀਂ ਜਾ ਸਕਦਾ, ਸੀਸੀਟੀਵੀ ਲੱਗੇ ਹੋਏ ਨੇ। ਕਹਿੰਦੇ ਜਿਹੜਾ ਕੰਮ ਕਰਨਾ ਚਾਹੀਦਾ ਪੁਲਿਸ ਨੂੰ ਤਾਂ ਬਾਬਾ ਜੀ ਨੇ ਕਹਿੰਦੇ ਕੁਝ ਦਿਨਾਂ ਦੇ ਵਿੱਚ ਕਰਤਾ। ਕਹਿੰਦੇ ਕਹਿੰਦੇ ਸਾਰੇ ਸਾਡੇ ਵੱਲੋਂ ਤਾਂ ਪੂਰੀ ਕਹਿੰਦਾ ਉਹ ਕੀਤੀ ਗਈ ਹੈ ਨਾ, ਕਹਿੰਦੇ ਕਮੇਟੀ ਵੀ ਨਹੀਂ ਹੈ ਨਹੀਂ ਉੱਥੇ ਕਹਿੰਦੇ ਕੋਈ।
ਵੇਖੋ ਤੁਸੀਂ ਗੱਲ ਫੇਰ ਉੱਥੇ ਆ ਜਾਂਦੀ ਹੈ। ਮੈਂ ਇਹ ਗੱਲ ਕਹਿਣਾ ਕਿ ਮੰਨ ਲਓ ਇਹ ਗ੍ਰੰਥੀ ਨਾ ਹੁੰਦਾ, ਇਹਦੀ ਜਗ੍ਹਾ ਕੋਈ ਬੰਦਾ ਹੋਰ ਹੁੰਦਾ, ਬੇਅਦਬੀ ਤੇ ਕਰ ਗਿਆ ਹੀ ਨਾ। ਤੁਹਾਨੂੰ ਕਦੋਂ ਪਤਾ ਲੱਗਾ? ਤੁਹਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਮਹਾਰਾਜ ਜੀ ਪ੍ਰਕਾਸ਼ ਕੀਤਾ। ਤੁਹਾਨੂੰ ਥੋੜ੍ਹਾ ਪਤਾ ਲੱਗਾ। ਤੁਸੀਂ ਕੈਮਰਿਆਂ ਦੇ ਸਿਰ ਤੇ ਛੱਡਤਾ ਮਹਾਰਾਜ ਨੂੰ। ਸਮਝੋ ਮੇਰੀ ਗੱਲ, ਕੈਮਰੇ ਘਟਨਾ ਹੋਈ ਦੀ ਗੱਲ ਦੱਸ ਸਕਦੇ ਨੇ ਵੀ ਇੱਥੇ ਕੁਝ ਵਾਪਰ ਗਿਆ, ਪਰ ਅਗਲੇ ਨੇ ਤੇ ਕੈਮਰੇ ਪੱਟ ਤੇ ਜਾ ਕੇ ਕੈਮਰੇ ਤੇ ਆਇਆ ਹੀ ਨਹੀਂ। ਸਮਝਦੇ ਹੋ ਗੱਲ? ਸੋ ਮਸਲਾ ਇਹ ਆ ਵੀ ਤੁਸੀਂ ਜਿੰਨੇ ਮਰਜ਼ੀ ਕੈਮਰੇ ਲਾ ਲਓ, ਸਭ ਕੁਝ ਕਰ ਲਓ, ਕੀ ਗੱਲ ਜਿੰਨੀਆਂ ਹੁਣ ਫਿਰ bhagwantman ਦੀ ਕੋਠੀ ਅੱਗੇ ਕੈਮਰੇ ਲੱਗੇ ਨੇ, ਕੋਈ ਬੰਦਾ ਨਹੀਂ ਹੈ। ਦੁਨਿਆਵੀ ਮੁੱਖ ਮੰਤਰੀ ਆ ਉਹ, ਕਿਸੇ ਵੀ ਡੀਐਸਪੀ ਐਸਪੀ ਜਿੰਨੇ ਵੀ ਦੁਨਿਆਵੀ ਰੁਤਬੇ ਨੇ, ਜੱਜ ਸਾਹਿਬਾਨ, ਉਹਨਾਂ ਦੇ ਕੋਠੀਆਂ ਅੱਗੇ ਇਕੱਲੇ ਕੈਮਰੇ ਲੱਗੇ ਨੇ। ਠੀਕ ਹੈ ਜੀ। ਸੋ ਮਸਲਾ ਕਲ ਗੁਰੂ ਗ੍ਰੰਥ ਸਾਹਿਬ ਦੋ ਜਹਾਨ ਦੇ ਵਾਲੀ ਜਗ ਦੀ ਜੋਤ ਜਿਹੜੀ ਆ, ਉਹਨਾਂ ਦੇ ਅੱਗੇ ਭਾਈ ਕੈਮਰੇ ਇਸ ਲਈ ਲਾਏ ਜਾਂਦੇ ਨੇ ਵੀ ਕੋਈ ਬੰਦਾ ਹਰਕਤ ਕਰਦਾ ਆ ਜਾਂ ਕੋਈ ਇੱਦਾਂ ਦੀ ਗੱਲ ਹੁੰਦੀ, ਸਾਨੂੰ ਕੱਲ੍ਹ ਨੂੰ ਪਛਾਣ ਚ ਆ ਸਕੇ ਵੀ ਇਹ 'ਚ ਕੌਣ ਸੀ, ਕਿਵੇਂ ਸੀ। ਠੀਕ ਨੇ, ਉਹ ਸਟੇਟ ਨੇ ਵੀ ਕਿਹਾ ਵੀ ਕੈਮਰੇ ਲਵਾਓ, ਪਰ ਕੈਮਰੇ ਇਸ ਲਈ ਹੁੰਦੇ, ਕੋਈ ਹੁੰਜ ਵੀ ਸ਼ਾਰਟ ਸਰਕਟ ਹੋ ਜਾਏ, ਕੋਈ ਹੋਰ ਘਟਨਾ ਵਾਪਰ ਜੇ, ਬੜੀਆਂ ਗੱਲਾਂ ਲਈ ਕੈਮਰੇ ਹੁੰਦੇ ਨੇ। ਪਰ ਕੈ ਇਸ ਗੱਲ ਲਈ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਪਹਿਰੇਦਾਰੀ ਕਰਨੀ ਪਏਗੀ। ਤੁਸੀਂ ਗਰਿੱਲਾਂ ਲਵਾ ਲਓ, ਗੇਟ ਲਵਾ ਲਓ, ਜੋ ਮਰਜ਼ੀ ਕਰ ਲਓ, ਫਿਰ ਰੁਕੀ ਤਾਂ ਨਹੀਂ ਨਾ ਹੁਣ ਗਰਿੱਲਾਂ ਨਾਲ, ਠੀਕ ਹੈ ਜੀ। ਫਿਰ ਆਪਾਂ ਆਖਦੇ ਹਾਂ ਵੀ ਗ੍ਰੰਥੀ ਸਿੰਘ, ਇਹ ਤਾਂ ਗ੍ਰੰਥੀ ਸਿੰਘ ਨੇ ਕੀਤੀ, ਨਹੀਂ ਗ੍ਰੰਥੀ ਸਿੰਘ ਨੇ ਕੀਤੀ, ਇਹ ਗ੍ਰੰਥੀ ਸਿੰਘ ਦਾ ਸਾਲਾ ਸੀ ਜਿਹਨੇ ਬੇਅਦਬੀ ਕੀਤੀ ਆ, ਠੀਕ ਹੈ ਜੀ। ਉਹਦੇ ਕੋਲੋਂ ਚਾਬੀਆਂ ਲੈ ਕੇ ਆਇਆ। ਹੁਣ ਇਹ ਗੱਲ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਆ ਵੀ ਉਹਨੇ ਚਾਬੀਆਂ ਦਿੱਤੀਆਂ ਜਾਂ ਚਾਬੀਆਂ ਲੈ ਕੇ ਆਇਆ, ਦੋ ਗੱਲਾਂ ਨੇ। ਉਹ ਕਹਿੰਦਾ ਵੀ ਮੈਂ ਚਾਬੀਆਂ ਟੇਬਲ 'ਤੇ ਰੱਖ ਦਿੰਦਾ ਸੀ ਤੇ ਅਸੀਂ, ਮੈਂ ਇੱਧਰਲੇ ਪਾਸੇ ਸੁੱਤਾ ਸੀ, ਮੇਰੀ ਮਿਸਿਜ ਇੱਧਰਲੇ ਪਾਸੇ, ਵਿੱਚ ਸਾਡੇ ਬੱਚੇ ਸੀ। ਮੈਂ ਕਹਿੰਦਾ ਵੀ ਸੱਕਾ ਭਰਾ ਹੈ ਤੁਹਾਡਾ, ਜਿਸ ਰੂਮ 'ਚ ਤੁਸੀਂ ਸੌਂਦੇ ਹੋ ਵੀ ਉਹ ਖੁੱਲ੍ਹਾ ਹੀ ਸੀ, ਓਪਨ ਸੌਂਦੇ ਹੋ ਤੁਸੀਂ, ਇਹ ਤੇ ਗੱਲ ਨਹੀਂ ਹੋ ਸਕਦੀ ਨਾ। ਸੋ ਕਈ ਗੱਲਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਨੇ, ਜਿਹੜੀਆਂ ਅੱਗੇ ਜਾ ਕੇ ਹੋ ਸਕਦਾ ਇਹਦੇ ਪਿਛਲੇ ਪਾਸੇ ਵੀ ਕੋਈ ਗੱਲ ਖੁੱਲ੍ਹੇ। ਪਰ ਪੁਲਿਸ ਦੀ ਜਿਹੜੀ ਟੈਕਨੀਕਲੀ ਕਾਰਵਾਈ ਸੀ ਉਹ ਬਹੁਤ ਢਿੱਲੀ ਸੀ, ਜਮਾਂ ਹੀ ਜਮਾਂ ਹੀ ਢਿੱਲੀ ਸੀ। ਬਾਕੀ ਉਹਨਾਂ ਕੀ ਕੀਤਾ ਕੀ ਨਹੀਂ ਕੀਤਾ, ਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਤੁਸੀਂ ਸਾਡੇ 'ਤੇ ਐਲੀਗੇਸ਼ਨ ਲਾਉਂਦੇ ਹੋ। ਜਿਹੜੇ ਉੱਥੇ ਇੰਸਪੈਕਟਰ ਸਾਹਿਬ ਸੀ, ਸਰਦਾਰ ਸੀਗੇ, ਗੁਰਸਿੱਖ ਸਨ, ਤੇ ਉਹਨਾਂ ਨੇ ਕਿਹਾ ਵੀ ਮੈਂ ਆਪਣੇ ਤੋਂ ਬਿਤੋਂ ਬਾਲਾ ਜਾ ਕੇ ਸਾਰਾ ਕੁਛ ਕੀਤਾ ਆ। ਵੀ ਅੱਜ ਕੱਲ੍ਹ ਇਹ ਆ ਵੀ ਬਰਾਬਰ ਦੂਜੇ ਲੋਕ ਵੀ ਖੜ੍ਹ ਜਾਂਦੇ ਨੇ ਵੀ ਇਹਨੂੰ ਐਂ ਕਰਤਾ ਜੀ, ਹੱਥ ਲਾਤਾ ਜੀ, ਐਂ ਫਲਾਣ ਜੀ, ਇਹ ਫਿਜ਼ੀਕਲ ਜੀ, ਇਹ ਇਨਸਾਨੀਅਤ ਜੀ, ਜੇ ਉਹ ਕਈ ਫਿਰ ਖੜ੍ਹੇ ਹੋ ਜਾਂਦੇ ਨੇ ਨਾ। ਚਲੋ ਉਹ ਉਹਨਾਂ ਦਾ ਇੱਕ ਪੱਖ ਹੈਗਾ ਆ ਵੀ ਇਹ ਉਹਨਾਂ ਦਾ ਮਜ਼ਬੂਤ ਪੱਖ ਆ ਵੀ ਇੱਦਾਂ ਹੋ ਜਾਂਦਾ। ਅੱਜ ਕੱਲ੍ਹ ਕੈਮਰੇ ਬੜੇ ਨੇ, ਹੋਰ ਬੜਾ ਕੁਛ ਆ, ਹਰ ਬੰਦੇ ਦੀ ਜੇਬ 'ਚ ਮੋਬਾਇਲ ਆ, ਕੋਈ ਫੋਟੋ ਖਿੱਚ ਕੇ ਪਾ ਦੇ, ਕੁਛ ਕਰ ਲਏ, ਵੀ ਸਾਨੂੰ ਪ੍ਰੋਬਲਮ ਆਉਂਦੀ ਹੈ ਨਾ, ਉਹ ਵੱਖਰੀ ਗੱਲ ਹੈ। ਪਰ ਮੈਨੂੰ ਇਹ ਗੱਲ ਦੀ ਅਜੇ ਤੱਕ ਸਮਝ ਨਹੀਂ ਲੱਗੀ ਵੀ ਤਿੰਨ ਤਰੀਕ ਦੀ ਬੇਅਦਬੀ ਹੋਣ ਤੋਂ ਬਾਅਦ ਚੌਵੀ ਪੱਚੀ ਦਿਨ ਇਹ ਗੱਲ ਅੰਦਰ ਘੁੱਟ ਕੇ ਕਿਉਂ ਰੱਖੀ ਆ। ਮੇਨ ਇਹ ਪਤਾ ਲੱਗਾ ਆ, ਹੁਣ ਇਹ 'ਚ ਸੱਚ ਕੀ ਆ ਝੂਠ ਕੀ ਆ ਇਹ ਤਾਂ ਪਿੰਡ ਵਾਲੇ ਦੱਸ ਸਕਦੇ ਨੇ ਵੀ, ਕਿਉਂਕਿ ਗੁਰਦੁਆਰਾ ਵੀ ਟਕਸਾਲ ਦਾ, ਸੇਵਾ ਉੱਥੇ ਹੁੰਦੀ ਆ, ਸਾਰੇ ਸਿੰਘ ਨੇ ਉੱਥੇ। ਉਹ ਕਹਿੰਦੇ ਕਿ ਇੱਥੇ ਜਿਹੜੇ ਮ- ਪਹਿਲਾਂ ਬਾਬਾ ਜੀ ਸੀ ਉਹਨਾਂ ਦਾ ਬਰਸੀ ਸਮਾਗਮ ਸੀਗਾ, ਕਿਤੇ ਬਾਬਾ ਜੀ ਦੀ ਬਰਸੀ ਦੇ ਸਮਾਗਮ 'ਚ ਖੱਲਰ ਨਾ ਪੈ ਜੇ ਮਹਾਂਪੁਰਸ਼ਾਂ ਦੀ, ਇਸ ਕਰਕੇ ਕਹਿੰਦੇ ਫਿਰ ਦਬਾ ਕੇ ਰੱਖੀ ਗਈ ਗੱਲ ਪਿੰਡ ਦੇ ਬੰਦਿਆਂ ਦੇ ਦੱਸਣ ਮੁਤਾਬਕ।
ਇਹ ਰਿਕਾਰਡ ਹੈ, ਉਹਨਾਂ ਨੇ ਕਿਹਾ ਵੀ ਆ, ਮੰਨਿਆ ਵੀ ਆ ਇਹ ਚੀਜ਼ ਵੀ ਕੋਈ ਪ੍ਰੋਗਰਾਮ ਸੀਗਾ।
ਮੰਨਿਆ ਇਹ ਗੱਲ, ਮੰਨ ਲਿਆ ਉਹਨਾਂ ਨੇ ਇਹ ਗੱਲ, ਠੀਕ ਆ।
ਹਾਂ,
ਬਸ ਮੇਰੀ ਇਹ ਬੇਨਤੀ ਆ ਪੂਰੀ ਸਿੱਖ ਕੌਮ ਨੂੰ, ਸਾਰੀ ਸੰਗਤ ਨੂੰ ਵੀ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣਾ ਚਾਹੁੰਦੇ ਆ ਤੇ ਦੋ ਚੋਬਦਾਰ ਚੌਵੀ ਘੰਟੇ, ਚੌਵੀ ਘੰਟੇ ਦੋ ਬੰਦੇ ਸਾਡੇ, ਮਤਲਬ ਇੱਕ ਗੁਰੂ ਘਰ 'ਚ ਚਾਰ ਪਹਿਰੇਦਾਰ ਜਿਹੜੇ ਛੇ ਛੇ ਘੰਟੇ ਡਿਊਟੀ ਦੇਣ, ਚਾਰ ਚਾਰ ਦੀ ਦੇਣ, ਛੇ ਛੇ ਦੀ ਦੇਣ, ਦੋ ਦੋ ਦੀ ਦੇਣ, ਪਰ ਉਹਨਾਂ ਦੀ ਪਹਿਰੇਦਾਰੀ ਹੋਵੇ। ਵੇਖੋ ਕੱਲ੍ਹ ਜਦੋਂ ਮੈਂ ਗੱਲ ਕੀਤੀ ਤਾਂ ਮੈਨੂੰ ਮਤਲਬ ਬੰਦਿਆਂ ਨੇ ਕੋਈ ਟੋਕਤਾ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮਾਈਨਸ ਪੁਆਇੰਟ ਜਾ ਕੇ ਨਿਹੰਗ ਸਿੰਘਾਂ ਦੇ ਗੁਰੂ ਘਰ 'ਚ ਬੇਅਦਬੀ ਹੁੰਦੀ ਹੈ, ਬਾਕੀ ਸਾਰੇ ਥਾਵਾਂ ਤੇ ਨਿਰੰਤਰ ਹੋ ਰਹੀ ਹੈ। ਉਹ ਫਿਰ ਕਹਿੰਦੇ ਫਲਾਣੇ ਥਾਂ ਤੇ ਹੋਈ ਸੀ ਫਲਾਣੇ, ਮੈਂ ਕਿਹਾ ਹੋਈ ਹੋ ਗਈ, ਇਹ ਨਹੀਂ ਆਪਾਂ ਇਨਕਾਰ ਨਹੀਂ ਕਰਦੇ, ਪਰ ਰੇਅਰ ਚਾਂਸ ਨੇ, ਰੇਅਰ ਟੂ ਰੇਅਰ ਨਾ, ਇਕੱਲੇ ਰੇਅਰ ਨਹੀਂ ਹੈਗੀ, ਰੇਅਰ ਟੂ ਰੇਅਰ ਨਹੀਂ।
ਕੋਈ ਰੇਅਰ ਚਾਂਸ ਹੋ ਜਾਂਦਾ ਕਿਤੇ। ਹੂੰ
ਤੇ ਅਗਲੇ ਨੂੰ ਪਤਾ ਝਟਕਾ ਦੇਣਗੇ।
ਹੂੰ
ਸੋ ਮੌਤ ਦਾ ਡਰ ਹਰ ਬੰਦੇ ਨੂੰ ਹੁੰਦਾ ਹੈ। ਸੋ ਉਵੇਂ ਜਿਹੜੀ ਪਹਿਰੇਦਾਰੀ ਉਹ ਕੀਤੀ ਜਾਵੇ।
ਹੂੰ
ਮੇਰੀ ਇਹ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਜੇ ਪਹਿਰੇਦਾਰੀ ਨਹੀਂ ਹੁੰਦੀ, ਭਾਵੇਂ ਕਾਨੂੰਨ ਬਣਾ ਲਓ, ਕਾਨੂੰਨ ਬਣਨੇ ਚਾਹੀਦੇ ਨੇ, ਮੈਂ ਇਹ ਨਹੀਂ ਕਹਿੰਦਾ ਨਹੀਂ ਬਣਨੇ ਚਾਹੀਦੇ, ਪਰ ਜੋ ਮਰਜ਼ੀ ਕਰ ਲਓ, ਬੇਅਦਬੀਆਂ ਨਹੀਂ ਰੁਕਦੀਆਂ।
ਹੂੰ
ਫਾਂਸੀ ਵਾਲੇ ਕਾਨੂੰਨਾਂ 'ਚ ਕੀ ਫਿਰ ਰੁਕ ਗਿਆ ਸਾਰਾ ਕੁਛ? ਐ ਨਹੀਂ ਹੁੰਦਾ ਜੀ। ਕਾਨੂੰਨ ਜ਼ਰੂਰੀ ਨੇ, ਇਹ ਸਾਡੇ ਐਫਰਟ ਚਾਹੀਦੇ ਨੇ, ਪਰ ਪਹਿਰੇਦਾਰੀ ਤੋਂ ਬਿਨਾਂ ਗੱਲ ਨਹੀਂ ਬਣਨੀ। ਬਿਨਾਂ ਪਹਿਰੇਦਾਰੀ ਤੋਂ ਜੋ ਅਸੀਂ ਕਰ ਰਹੇ ਹਾਂ, ਇਹ ਸਾਨੂੰ ਵੀ ਖੱਜਲ ਕਰ ਰਹੇ ਹਾਂ, ਕੌਮ ਨੂੰ ਵੀ ਖੱਜਲ ਕਰ ਰਹੇ ਹਾਂ, ਤੁਸੀਂ ਵੀ ਖੱਜਲ ਹੋ ਰਹੇ ਹੋ, ਆਪਾਂ ਸਾਰੇ ਖੱਜਲ ਹੋ ਰਹੇ ਹਾਂ। ਹੁਣ ਤਾਂ ਮਨ ਇੰਨਾ ਦੁਖੀ ਹੋ ਗਿਆ ਵੀ ਸਾਡਾ ਗੁਰੂ ਆ, ਸਾਡਾ ਇਹ ਧਰਮ ਹੈ, ਜਾਣਾ ਉੱਡ ਕੇ ਚੀਸ ਪੈਂਦੀ, ਭੱਜ ਕੇ ਜਾਈਦਾ। ਪਰ ਤੁਸੀਂ ਦੱਸੋ ਵੀ ਇੱਥੋਂ ਬਰਨਾਲਾ ਕਿੰਨੀ ਦੂਰ ਹੈ? ਬਰਨਾਲੇ ਗਏ ਆਏ, ਰਾਤ ਨੂੰ ਠੇਡੇ ਖਾਂਦੇ ਆਏ। ਸਾਨੂੰ ਪਿੰਡ ਦੀ ਜਿਹੜੇ ਬੰਦੇ ਸਨ, ਉਹਨਾਂ ਨੇ ਇਹ ਵੀ ਠੀਕ ਨਹੀਂ ਸਮਝਿਆ ਵੀ ਆਹ ਬੰਦੇ ਸਾਡੇ ਪਿੱਛੇ ਥਾਣੇ 'ਚ ਰਹਿ ਗਏ ਨੇ। ਸਾਨੂੰ ਉਹਨਾਂ ਨੇ ਫਤਿਹ ਤੱਕ ਨਹੀਂ ਬੁਲਾਈ ਹੈਗੀ ਵੀ ਭਾਈ ਠੀਕ ਹੈ ਸਿੰਘ ਸਾਹਿਬ, ਤੁਸੀਂ ਆਏ ਹੋ ਦੂਰੋਂ ਦਰਾਡੇ, ਭਾਵੇਂ ਕਿ ਅਸੀਂ ਉਹਨਾਂ ਲਈ ਨਹੀਂ ਗਏ, ਅਸੀਂ ਤੇ ਗੁਰੂ ਲਈ ਗਏ ਹਾਂ।
ਗੁਰੂ ਲਈ ਗਏ ਸੀਗਾ।
ਉਹਨਾਂ ਨੂੰ ਇਹ ਲੱਗਾ ਵੀ ਇਹ ਕਿਉਂ ਆ ਗਏ ਨੇ, ਮੈਂ ਉਹਨਾਂ ਨੂੰ ਇਹ ਕਿੱਥੋਂ ਆ ਗਏ ਨੇ, ਮਤਲਬ ਵੀ ਇਹ ਗੱਲ ਕਰਨਗੇ ਬਾਹਰ, ਹੈ ਨਾ। ਪ੍ਰੈਸ ਵਾਲਿਆਂ ਦੀ ਗੱਲ, ਪ੍ਰੈਸ ਵਾਲੇ ਮੁੰਡਿਆਂ ਨੂੰ ਮਤਲਬ ਬਹੁਤ ਮੰਦੀ ਭਾਸ਼ਾ ਬੋਲੀ ਗਈ ਵੀ ਤੁਸੀਂ ਟੀ ਆਰ ਪੀ ਲਈ ਆਏ ਹੋ ਜੀ, ਫਲਾਣੇ ਲਈ ਆਏ ਹੋ। ਅਗਲੇ ਨੇ ਕੱਢ ਕੇ ਆਪਣਾ ਸਰੀਰ ਵਿਖਾਤਾ, ਕਹਿੰਦਾ ਤਾਂ ਆਹ ਤੁਹਾਡੇ ਨਾਲੋਂ ਵੱਧ ਹੀ ਅਸੀਂ ਕੁੱਟੇ ਲੁੱਟੇ ਪਏ ਹਾਂ, ਇਹ ਗੱਲ ਨਹੀਂ ਹੈਗੀ, ਪਰ ਤੁਸੀਂ ਐਂ ਨਾ ਕਰੋ। ਤੇ ਫਿਰ ਉਹਨਾਂ ਨੇ ਪੁਲਿਸ ਨੂੰ ਕਹਿ ਦਿੱਤਾ ਜੀ ਵੀ ਪੱਤਰਕਾਰ ਸਾਨੂੰ ਗਲਤ ਬੋਲਦੇ ਨੇ। ਥਾਣੇਦਾਰ ਆਇਆ, ਥਾਣੇਦਾਰ ਆਇਆ ਕਿਹਾ ਵੀ ਸਾਨੂੰ ਉਹ ਕਹਿ ਕੇ ਗਏ ਨੇ, ਆਪ ਤਾਂ ਗੱਡੀਆਂ 'ਚ ਬਹਿ ਕੇ ਪਾਰ ਗਏ ਤੇ ਪੁਲਿਸ ਨੂੰ ਕਹਿ ਗਏ ਵੀ ਪ੍ਰੈਸ ਸਾਨੂੰ ਗਲਤ ਬੋਲਦੀ। ਐਂ ਕਰੀਦਾ ਹੁੰਦਾ? ਤੁਸੀਂ ਤੁਹਾਡੇ ਭਰਾ ਨੇ ਤੁਸੀਂ ਗੱਲ ਨਿਬੇੜ ਕੇ ਜਾਓ। ਦੂਜਾ, ਸਾਨੂੰ ਉਹਨਾਂ ਨੇ ਕਿਸੇ ਵੀ ਉਹਨਾਂ ਦੇ ਬੰਦੇ ਨੇ ਫਤਿਹ ਤੱਕ ਨਹੀਂ ਬੁਲਾਈ, ਫਤਿਹ ਵੀ ਨਹੀਂ ਬੁਲਾਈ ਜੀ, ਮੈਨੂੰ ਤਾਂ ਫਤਿਹ ਵੀ ਨਹੀਂ ਬੁਲਾਈ ਵੀ ਇਹ ਕਿੱਧਰੋਂ ਆ ਗਿਆ, ਕਾਰਨ ਵੀ ਇਹ ਗੱਲ ਕਰਨਗੇ। ਅਸੀਂ ਤਾਂ ਨਹੀਂ ਗੱਲ ਕੀਤੀ। ਮੇਰੀ ਗੱਲ ਕਰਨ ਤੋਂ ਪਹਿਲਾਂ ਪੂਰੀ ਦੁਨੀਆ ਤੇ, ਫੇਸਬੁੱਕ ਤੇ, ਸਾਰੀ ਦੁਨੀਆ ਤੇ ਬੰਦੇ ਲਾਈਵ ਹੋ ਗਏ ਇਸ ਗੱਲ ਲਈ। ਫੇਰ ਕੀ ਕਰ ਲਿਆ ਉਹਨਾਂ ਨੇ? ਐ ਜਿਹੜੇ ਢੰਗ ਤਰੀਕੇ ਨੇ, ਇਹ ਮੈਨੂੰ ਗਲਤ ਲੱਗਾ ਆ। ਪਰ ਫਿਰ ਵੀ ਚਲੋ, ਫਿਰ ਵੀ ਆਪਾਂ ਉਹਨਾਂ ਨੂੰ ਬੇਨਤੀ ਕਰਨਾ ਕਿ ਜੋ ਹੋ ਗਿਆ ਉਹ ਤਾਂ ਹੁਣ ਵਾਪਸ ਨਹੀਂ ਆਉਣਾ, ਉਹਦਾ ਪਛਤਾਵਾ ਤਾਂ ਕਰਨਾ ਚਾਹੀਦਾ ਹੈ। ਜੇ ਉਹ ਕਹਿਣ ਵੀ ਸਾਡੇ ਵੱਲੋਂ ਪਹਿਰੇਦਾਰੀ ਪੂਰੀ ਸੀ, ਇਹ ਉੱਤੋਂ ਡਿੱਗ ਪਿਆ ਕੋਈ ਸਿਸਟਮ, ਇਹ ਨਹੀਂ ਹੈ। ਪਹਿਰੇਦਾਰੀ 'ਚ ਕੁਤਾਹੀ ਸੀਗੀ, ਇਹ ਮੰਨਣ ਜਾਂ ਨਾ ਮੰਨਣ। ਕੁਤਾਹੀ ਦਾ ਮਤਲਬ ਪਹਿਰੇਦਾਰੀ ਤਾਂ ਹੈ ਹੀ ਨਹੀਂ, ਕੁਤਾਹੀ ਕੀ ਹੈ ਹੀ ਨਹੀਂ।
ਬਾਬਾ ਜੀ ਬਿਲਕੁਲ, ਮੈਂ ਇਹ ਤੁਹਾਡਾ ਸਵਾਲ ਰੋਕਣਾ ਚਾਹਾਂਗਾ। ਟਕਸਾਲ ਦੇ ਨਾਲ ਜੁੜੇ ਹੋਏ ਦੋਨੇ ਗੁਰਦੁਆਰੇ ਨੇ, ਟਕਸਾਲੀ ਸਿੰਘ ਉੱਥੇ ਪਹਿਰਾ ਕਰਦੇ ਨੇ, ਉੱਥੇ ਰਹਿੰਦੇ ਨੇ, ਸਾਰਾ ਕੁਝ ਸੇਵਾ ਨਿਭਾਉਂਦੇ ਨੇ, ਹੋਰ ਜਿਨ੍ਹਾਂ ਦੇ ਨਾਂ ਦੇ ਉੱਤੇ ਬਾਬਾ ਜੀ ਹੋਰਾਂ ਦਾ ਹੈਗਾ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੇਲੇ ਕਈ ਵਾਰੀ ਅਜਿਹੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਪਰ ਕੰਟਰੋਲ ਹੀ ਬੜਾ ਸੀਗਾ। ਟਕਸਾਲ ਨੂੰ ਵੀ ਸਵਾਲ ਹੋ ਰਹੇ ਨੇ, ਕਈ ਲੋਕ ਕਮੈਂਟ ਕਰ ਰਹੇ ਸੀ ਜੱਥਾ ਠੀਕਰੀਵਾਲ ਹੋਰਾਂ ਦੀ ਜਿਵੇਂ ਤੁਸੀਂ ਜ਼ਿਕਰ ਕੀਤਾ, ਉੱਥੇ ਵੀ ਸਵਾਲ ਹੋ ਰਹੇ ਸੀਗੇ ਕਿ ਵੀ ਵੀ ਇਹ ਕਿਸ ਤਰੀਕੇ ਨਾਲ ਟਕਸਾਲ ਦੇ ਮੁਖੀ ਨੇ ਜਿਹੜੇ ਚਲਾ ਰਹੇ ਨੇ ਆ ਚੀਜ਼ਾਂ ਨੂੰ।
ਦੇਖੋ, ਹੁਣ ਟਕਸਾਲ ਦਾ ਮੁਖੀ ਵਾਲੀ ਤਾਂ ਗੱਲ ਤੁਸੀਂ ਛੱਡ ਹੀ ਦਿਓ ਮੇਰੇ ਹਿਸਾਬ ਨਾਲ ਤਾਂ। ਟਕਸਾਲ ਦੇ ਮੁਖੀ ਹੁੰਦੇ ਸੀ, ਹੁਣ ਹੈ ਨਹੀਂ ਕੋਈ ਮੁਖੀ ਟਕਸਾਲ ਦਾ, ਨਾ ਹੀ ਕੋਈ ਟਕਸਾਲ ਦਾ ਮੁਖੀ ਹੈ। ਮੈਂ ਮੰਨਦਾ ਸੀਗਾ ਟਕਸਾਲ ਦਾ ਮੁਖੀ, ਪਰ ਜਿਸ ਦਿਨ ਤੋਂ ਆ ਹੁਣ ਨਵੀਂ ਗੱਲ ਸਾਹਮਣੇ ਆਈ ਹੈ, ਸਿੱਧੀ ਤੇ ਸਪਸ਼ਟ ਜਿਹੜੀ ਆ ਹਮਾਇਤ ਕਰਨੀ
ਹੂੰ ਬੀਜੇਪੀ।
ਟਕਸਾਲ ਵੱਲੋਂ ਬੀਜੇਪੀ ਨੂੰ ਜਾ ਕੇ, ਇਹ ਗੱਲ ਬਹੁਤ ਔਖੀ ਲੱਗੀ ਆ, ਬਹੁਤ ਜ਼ਿਆਦਾ ਔਖੀ ਲੱਗੀ ਆ।
ਹੂੰ ਹੂੰ
ਯਾਨੀ ਕਿ ਸਭ ਕੁਛ ਮਨੋਂ ਲਹਿ ਗਿਆ, ਮਨੋਂ ਹੀ ਲਹਿ ਗਿਆ ਗੱਲ ਵੀ ਬਿਲਕੁਲ ਨਾ ਬਾਬਾ ਸ਼ਬਦ ਨਾ ਉਹਨਾਂ, ਮੈਂ ਨਾ ਹੀ ਨਹੀਂ ਲੈਂਦਾ, ਮੈਂ ਮੰਨਦਾ ਹੀ ਨਹੀਂ।
ਹੂੰ
ਮੈਂ ਕਹਿੰਦਾ ਵੀ ਟਕਸਾਲ ਦਾ ਮੁਖੀ ਹੈ ਨਹੀਂ ਕੋਈ, ਤੇ ਟਕਸਾਲ ਦੇ ਮੁਖੀ ਦੀ ਚੋਣ ਕਰਨੀ ਚਾਹੀਦੀ ਪੰਥ ਨੂੰ, ਬਿਲਕੁਲ ਕਰਨੀ ਚਾਹੀਦੀ, ਮੁਖੀ ਹੈ ਨਹੀਂ ਟਕਸਾਲ ਦਾ।
ਹੂੰ ਹੂੰ ਕਿਉਂ ਅਜਿਹਾ ਕਿਉਂ? ਇਹ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਹਿੰਦੇ ਬਣਾਇਆ ਗਿਆ, ਸੰਭਾਈ ਗਈ ਹੈ ਗੱਦੀ, ਸੰਭਾਈ ਗਈ, ਸਾਰਾ ਕੁਝ ਸੰਭਾਇਆ ਗਿਆ, ਇਸ ਹਿਸਾਬ ਨਾਲ ਕਿਉਂ ਫਿਰ? ਉਹਨਾਂ ਨੂੰ ਤਾਂ ਸਾਰਾ ਕੁਝ ਪੰਥ ਵੱਲੋਂ ਮਿਲਿਆ ਹੋਇਆ ਕਹਿੰਦੇ।
ਉਹ ਸਮੇਂ ਹਾਂ ਬਿਲਕੁਲ
ਕਈ ਇਹ ਵੀ ਸਵਾਲ ਕਰ ਦਿੰਦੇ ਨੇ ਕਿ ਵੀ ਸਾਡੇ ਤਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ।
ਨਹੀਂ, ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਗੱਲ ਅਲੱਗ ਹੈ ਜੀ, ਇਹ ਟਕਸਾਲ ਦੀ ਗੱਲ ਹੈ। ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਪੰਥ ਨੇ ਬਣਾਇਆ ਹੈ ਨਾ ਜੀ, ਪੰਥ ਨੇ ਬਣਾਇਆ ਆ, ਤੇ ਕਈ ਵਾਰੀ ਸਾਨੂੰ ਲੰਮੇ ਸਮੇਂ ਦੇ ਵਿੱਚ ਜਾ ਕੇ ਪੰਥ ਨੇ ਤਾਂ ਅਕਾਲੀ ਦਲ ਵੀ ਸਿਰਜਿਆ ਜੀ।
ਹੂੰ
ਅਕਾਲੀ ਦਲ ਕਿੱਥੇ ਅੱਜ? ਇੱਕ ਬੰਦੇ ਦੇ ਕਬਜ਼ੇ 'ਚ ਆ ਗਿਆ, ਇੱਕ ਪਰਿਵਾਰ ਦੇ ਕਬਜ਼ੇ 'ਚ ਆ ਗਿਆ, ਅੱਜ ਉਹਦੇ ਹਾਲਾਤ ਕੀ ਨੇ ਤੁਸੀਂ ਦੇਖ ਰਹੇ ਹੋ। ਸੋ ਇਹ ਗੱਲ ਨਹੀਂ ਆਪਾਂ ਕਰ ਸਕਦੇ। ਪੰਥ ਨੇ ਬਣਾਇਆ ਤੇ ਪੰਥ ਹੁਣ ਸਵਾਰ ਵੀ ਲਏਗਾ, ਦੇਖ ਲਿਓ ਜੇ ਨਾ ਸਵਾਰਿਆ ਤੇ। ਪੰਥ ਨੇ ਸਵਾਲ ਕਿਵੇਂ ਕੀਤੇ ਫਿਰ? ਪੰਥ ਹੁਣ
ਔਰ ਉਹਨਾਂ ਨੇ ਜਵਾਬ ਵੀ ਦਿੱਤਾ ਕਿ ਮੈਂ ਕਿਸ ਲਈ ਕਰ ਰਿਹਾ ਸੀਗਾ, ਸਿੱਖਾਂ ਲਈ ਕਰ ਰਿਹਾ ਸੀਗਾ, ਕਹਿੰਦੇ ਘੱਟ ਗਿਣਤੀਆਂ ਲਈ ਕਰ ਰਿਹਾ ਸੀਗਾ, ਜੋ ਸਾਡੇ ਨਾਲ ਉੱਥੇ ਮਹਾਰਾਸ਼ਟਰ ਦੇ ਵਿੱਚ ਜੋ ਹੈ।
ਜਵਾਬ ਕਿਹੜੀਆਂ ਘੱਟ ਗਿਣਤੀਆਂ ਲਈ, ਤੇ ਇੱਥੇ ਪੰਜਾਬ ਦੇ ਵਿੱਚ, ਮਤਲਬ ਕਿ ਪੰਜਾਬ ਦੇ ਵਿੱਚ ਸਾਰਾ ਕੁਝ ਹੋ ਗਿਆ ਹੈ, ਪੰਜਾਬ ਵਿੱਚ ਸਭ ਕੁਝ ਠੀਕ ਹੋ ਗਿਆ ਵੀ ਮਹਾਰਾਸ਼ਟਰ ਵਿੱਚ ਤੁਸੀਂ ਘੱਟ ਗਿਣਤੀਆਂ ਦੇ ਜਾ ਕੇ ਕੰਮ ਕਰਨ ਗਏ ਹੋ, ਹੈਂ?
ਹੂੰ ਹੂੰ ਹੂੰ
ਮੇਰੇ ਤੋਂ ਲੈ ਲੈਣਾ ਲਿਸਟ ਇੱਥੇ, ਹੱਦ ਹੋ ਗਈ ਯਾਰ।
ਹੂੰ ਹੂੰ
ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਸ਼ਹੀਦ ਕਰਤਾ, ਉਹਦੇ ਲਈ ਤੇ ਟਕਸਾਲ ਆਈ ਨਹੀਂ ਬਾਹਰ, ਪੰਜਾਬ 'ਚ ਹੀ ਹੈ ਨਾ।
ਹੂੰ ਹੂੰ ਕੌਂਕੀ ਸਾਹਿਬ।
ਸੈਂਕੜੇ ਹਜ਼ਾਰਾਂ ਕੇਸ ਮੈਂ ਉਹਨਾਂ ਨੂੰ ਦੱਸ ਦੇਣਾ। ਪੰਜਾਬ ਦਾ ਪਾਣੀ ਪੋਲਿਊਟ ਹੋ ਰਿਹਾ, ਚੰਡੀਗੜ੍ਹ ਸਾਡਾ ਪੰਜਾਬ ਦਾ, ਪੰਜਾਬ ਦੀ ਕੱਲੀ ਕੱਲੀ ਗੱਲ ਟਕਸਾਲ ਦੀ ਜ਼ਿੰਮੇਵਾਰੀ ਨਹੀਂ। ਪਾਣੀ ਸਾਡਾ ਖੋਹ ਕੇ ਲੈ ਗਏ ਸਿੰਘ ਸਾਡੇ, ਡੇਢ ਲੱਖ ਬੰਦਾ ਸ਼ਹੀਦ ਹੋ ਗਿਆ, ਮਤਲਬ ਹੁਣ ਟਕਸਾਲ ਦੀ ਜ਼ਿੰਮੇਵਾਰੀ ਹੈ ਨਹੀਂ।
ਹੂੰ
ਟਕਸਾਲ ਦਾ ਸੈਂਕੜੇ ਬੰਦੇ ਟਕਸਾਲ ਦੇ ਸ਼ਹੀਦ ਹੋਏ ਨੇ, ਸੈਂਕੜੇ ਬੰਦੇ ਬਾਈ ਜੀ, ਇਸੇ ਟਕਸਾਲ ਦੇ ਸੈਂਕੜੇ ਬੰਦੇ ਸ਼ਹਾਦਤ ਦਾ ਜਾਮ ਪੀ ਗਏ ਨੇ ਮੌਜੂਦਾ ਸੰਘਰਸ਼ ਦੇ ਵਿੱਚ।
ਹੂੰ ਹੂੰ ਹੂੰ
ਤੇ ਫਿਰ ਹੁਣ ਉਹਨਾਂ ਸਾਰਿਆਂ ਦੇ ਉੱਤੋਂ ਪੈਰ ਰੱਖ ਕੇ ਉਹਨਾਂ ਦੀ ਛਾਤੀ ਤੋਂ ਲੰਘ ਕੇ ਤੇ ਬੀਜੇਪੀ ਕੋਲ ਜਾਣਾ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਹਮਲਾ ਕਰਾਇਆ। ਪੜ੍ਹ ਲੈਣ, ਕੋਈ ਸੋਚ ਲੈਣ, ਵਿਚਾਰ ਲੈਣ, ਇਹਨਾਂ ਨੂੰ ਵੀ ਪਤਾ ਹੀ ਹੈ, ਸਾਰਿਆਂ ਨੂੰ ਨਹੀਂ ਪਤਾ। ਸੱਤ ਸੌ ਬੰਦਾ ਕਿਸਾਨਾਂ ਦਾ ਮਾਰਦਾ। ਕੱਲ੍ਹ ਜੇ ਬੀਜੇਪੀ ਨੇ ਗੋਲੀਆਂ ਮਾਰ ਕੇ ਕਿਸਾਨ ਮੁੰਡਾ ਨੌਜਵਾਨ ਜਿਹੜਾ ਇੱਥੇ ਗੋਲੀਆਂ ਮਾਰ ਦਿੱਤੀਆਂ ਨੇ, ਉਹਨੇ ਉਹਦਾ ਨਹੀਂ ਪਤਾ, ਉਹ ਘੱਟ ਗਿਣਤੀ ਨਹੀਂ।
ਸ਼ੁਭ ਕਰਨਾ। ਹੂੰ
ਉਹਨਾਂ ਦੇ ਘਰ ਦਾ ਸਭ ਕੁਝ ਖਤਮ ਹੋ ਗਿਆ। ਬਾਬਾ ਜੀ ਗਏ ਨੇ ਉਹਨਾਂ ਦੇ ਘਰ? ਵੇਖੋ, ਇੰਨੀ ਗੱਲ ਠੀਕ ਆ, ਬਸ ਇਹ ਤੋਂ ਅੱਗੇ ਮੈਂ ਜਾਵਾਂ ਮੈਨੂੰ ਠੀਕ ਨਹੀਂ ਲੱਗਦਾ। ਇੱਥੇ ਵੱਖਰੀ ਇੰਟਰਵਿਊ ਕਰਾਂਗੇ ਪੂਰੀ। ਟਕਸਾਲ ਨਾਲ ਸਾਡੀ ਸਭ ਤੋਂ ਵੱਧ ਨੇੜਤਾ ਆ। ਜੇ ਸੰਸਥਾਵਾਂ ਦੇ ਤੌਰ ਤੇ ਦੋ ਸੰਸਥਾਵਾਂ ਨੇ, ਕਾਰ ਸੇਵਾ ਤੇ ਟਕਸਾਲ, ਜਿਨ੍ਹਾਂ ਦੇ ਸਭ ਤੋਂ ਨੇੜੇ ਆ ਸੀ, ਸੰਘਰਸ਼ ਨੇੜੇ ਰਿਹਾ। ਤੇ ਅੱਜ ਉਹ ਇਲੈਕਸ਼ਨਾਂ ਦੇ ਵਿੱਚ ਉਹ ਜੋ ਮਰਜ਼ੀ ਕਰਨ, ਪਰ ਦੁਨੀਆ ਦੇ ਵਿੱਚ ਆ ਕੇ ਉਹਨਾਂ ਨੇ ਸਪੀਚ ਕਰਕੇ ਕਿਹਾ ਕਿ ਸਿੱਖ ਸੰਗਤ ਨੂੰ ਉਹ ਆ ਕੇ ਉਹ ਮਤਲਬ ਬੀਜੇਪੀ ਦੀ ਸਪੋਰਟ ਕਰਨ। ਇਹਦਾ ਕੀ ਮਤਲਬ ਬਣਦਾ ਹੈ?
ਬਹੁਤ ਸ਼ੁਕਰੀਆ ਬਾਬਾ ਜੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਹਿਰੇਦਾਰੀਆਂ ਹੁੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਇਹ ਪਹਿਲਾ ਮਸਲਾ ਨਹੀਂ। ਜਿਸ ਤਰੀਕੇ ਨਾਲ ਬਾਬਾ ਜੀ ਨੇ ਦੱਸਿਆ, ਪਹਿਲਾਂ ਇਹ ਬਹੁਤ ਹੋ ਚੁੱਕੇ ਨੇ, ਪਰ ਇਸ ਦੇ ਉੱਤੇ ਕੰਟਰੋਲ ਕਿਉਂ ਨਹੀਂ ਹੋ ਰਿਹਾ? ਪਿੰਡ ਪਿੰਡ ਨਹੀਂ ਕਰ ਰਹੇ, ਪਹਿਰੇਦਾਰੀ ਨਹੀਂ ਹੋ ਰਹੀ, ਜਾਂ ਫਿਰ ਕੀ ਹੈ? ਨਿਹੰਗ ਸਿੰਘਾਂ ਦਾ ਹਰਾ ਜ਼ਿਕਰ ਕੀਤਾ ਕਿ ਉਹਨਾਂ ਦੇ ਗੁਰਦੁਆਰਿਆਂ ਦੇ ਵਿੱਚ ਬਹੁਤ ਘੱਟ ਬੇਅਦਬੀ ਹੁੰਦੇ ਨੇ, ਰੇਅਰ ਟੂ ਰੇਅਰ ਚਾਂਸ ਹੁੰਦਾ ਜੇ ਉੱਥੇ ਬੇਅਦਬੀ ਹੁੰਦੀ ਹੈ, ਨਹੀਂ ਤਾਂ ਨਿਹੰਗ ਸਿੰਘ ਉੱਥੇ ਹੀ ਕਾਰਵਾਈ ਕਰ ਦਿੰਦੇ ਨੇ, ਡਰ ਵੀ ਹੁੰਦਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਸ ਉੱਤੇ ਗੱਲਬਾਤ ਕਰਦੇ ਹਾਂ।